ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪਿਛਲੇ ਚਾਰ ਮਹੀਨਿਆਂ ਤੋਂ ਜੋ ਸੰਗਰੂਰ 'ਚ ਨਵੇਂ ਐਮਸੀ ਚੁਣੇ ਗਏ ਸੀ, ਸਹੁੰ ਚੱਕਣ ਨੂੰ ਤਰਸਦੇ ਹੋਏ ਨਜ਼ਰ ਆਉਂਦੇ ਨੇ। ਅੱਜ ਡੀਸੀ ਕੰਪਲੈਕਸ ਦੇ ਵਿਖੇ ਸਿਹਤ ਮੰਤਰੀ ਬਲਵੀਰ ਸਿੰਘ ਦੇ ਨਾਲ ਇੱਕ ਮੀਟਿੰਗ ਸੀ ਐਮਸੀ ਸਾਹਿਬਾਨਾਂ ਦੀ, ਪਰ ਉਸ ਤੋਂ ਪਹਿਲਾਂ ਜੇਕਰ ਮੰਤਰੀਆਂ ਦੀ ਗੱਲ, ਐਮਸੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਬਾਈਕਾਟ ਕਰਕੇ ਬਾਹਰ ਆ ਪਹੁੰਚੇ ਨੇ। ਸਾਡੇ ਨਾਲ ਢੀਂਗਰਾ ਸਾਹਿਬ ਮੌਜੂਦ ਨੇ, ਹੋਰ ਸੀਨੀਅਰ ਆਗੂ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਰਹੇ ਨੇ। ਢੀਂਗਰਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਅੱਜ ਮੀਟਿੰਗ ਸਿਹਤ ਮੰਤਰੀ ਵੱਲੋਂ ਤੁਹਾਨੂੰ ਸੱਦਾ ਦਿੱਤਾ ਗਿਆ ਸੀ, ਲੇਕਿਨ ਪਤਾ ਲੱਗਾ ਕਿ ਤੁਸੀਂ ਬਾਈਕਾਟ ਕਰਕੇ ਬਾਹਰ ਆ ਗਏ ਹੋ?
ਸਾਨੂੰ ਅੱਜ ਡੀਸੀ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਵਿੱਚ ਮੀਟਿੰਗ ਲਈ ਬੁਲਾਇਆ ਗਿਆ ਸੀ ਸਾਰੇ ਐਮਸੀ ਸਾਹਿਬਾਨ ਨੂੰ। ਅਸੀਂ ਮੀਟਿੰਗ ਸ਼ੁਰੂ ਹੋਣ ਤੇ ਹੀ ਆਪਣਾ ਇਤਰਾਜ਼ ਦਾਇਰ ਕੀਤਾ ਕਿ ਵੀ ਸਾਡੇ ਚਾਰ ਮਹੀਨੇ ਹੋ ਗਏ ਹਨ ਸਾਨੂੰ ਇਲੈਕਸ਼ਨ ਜਿੱਤਿਆਂ ਨੂੰ, ਐਮਸੀ ਬਣਿਆਂ ਨੂੰ। ਲੋਕਾਂ ਨੇ ਸਾਨੂੰ ਐਮਸੀ ਬਣਾ ਦਿੱਤਾ ਹੈ, ਪਰੰਤੂ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਅਜੇ ਤੱਕ ਸਾਨੂੰ ਸਹੁੰ ਨਹੀਂ ਚੁਕਾਈ ਗਈ। ਇਸ ਦੇ ਰੋਸ ਵਿੱਚ ਅੱਜ ਅਸੀਂ ਸਾਰੇ ਹੀ ਐਮਸੀ, ਚਾਹੇ ਉਹ ਆਜ਼ਾਦ ਬੀਜੇਪੀ ਨਾਲ ਸੰਬੰਧਿਤ ਰੱਖਦੇ ਹੋਣ, ਕਾਂਗਰਸ ਪਾਰਟੀ ਦੇ ਨੌ ਦੇ ਨੌ ਐਮਸੀ, ਅਸੀਂ ਉਹ ਮੀਟਿੰਗ ਦਾ ਬਾਈਕਾਟ ਕਰਕੇ ਆਏ ਹਾਂ ਅਤੇ ਬੇਨਤੀ ਕਰਕੇ ਆਏ ਹਾਂ ਕਿ ਵੀ ਤੁਸੀਂ ਜਲਦ ਤੋਂ ਜਲਦ ਸਾਨੂੰ ਐਮਸੀਆਂ ਨੂੰ ਸਹੁੰ ਚੁਕਾਈ ਜਾਵੇ ਅਤੇ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਵਾਈ ਜਾਵੇ। ਅਸੀਂ ਇਸ ਰੋਸ ਵਜੋਂ ਅੱਜ ਇਹ ਬਾਈਕਾਟ ਕੀਤਾ ਹੈ। ਧੰਨਵਾਦ।
ਜੀ ਬਿਲਕੁਲ, ਢੀਂਗਰਾ ਸਾਹਿਬ ਦਾ ਕਹਿਣਾ ਕਿ ਅੱਜ ਚਾਰ ਮਹੀਨੇ ਹੋ ਗਏ ਨੇ ਐਮਸੀ ਬਣੇ ਹੋਏ, ਪਰ ਪ੍ਰਸ਼ਾਸਨ ਤੇ ਸਰਕਾਰ ਦੇ ਵੱਲੋਂ ਹਾਲੇ ਤੱਕ ਉਹਨਾਂ ਨੂੰ ਜੋ ਸਹੁੰ ਚੁਕਾਉਣੀ ਸੀ ਉਹ ਸਹੁੰ ਨਹੀਂ ਚੁਕਾਈ ਗਈ, ਜਿਸ ਦੇ ਰੋਸ ਵਜੋਂ ਅੱਜ ਸਿਹਤ ਮੰਤਰੀ ਬਲਬੀਰ ਸਿੰਘ ਦੇ ਨਾਲ ਮੀਟਿੰਗ ਸੀ, ਪਰ ਉਸ ਤੋਂ ਪਹਿਲਾਂ ਹੀ ਐਮਸੀ ਸਾਹਿਬਾਨ ਬਾਈਕਾਟ ਕਰਕੇ ਬਾਹਰ ਨਿਕਲੇ ਨੇ। ਚਾਵਲਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਬੜੇ ਬੜੇ ਚਾਅ ਦੇ ਨਾਲ ਮੈਨੂੰ ਲੱਗਦਾ ਕਿ ਮੀਟਿੰਗ ਦੇ ਮੀਟਿੰਗ ਕਰਨ ਦੇ ਲਈ ਮੰਤਰੀ ਦੇ ਨਾਲ ਗਏ ਸੀ, ਪਰ ਬਰੰਗ ਵਾਪਸ ਆ ਗਏ?
ਇਹ ਜਿਸ ਹਿਸਾਬ ਨਾਲ ਸਾਨੂੰ ਮਾਨਨੀय ਡੀਸੀ ਸਾਹਿਬ ਨੇ ਮੀਟਿੰਗ ਦਾ ਸੁਨੇਹਾ ਦਿੱਤਾ ਸੀ ਐਮਸੀਆਂ ਵੱਲੋਂ, ਤੇ ਅਸੀਂ ਉਹਨਾਂ ਦਾ ਮਾਣ ਰੱਖਦੇ ਹੋਏ ਪ੍ਰਸ਼ਾਸਨ ਵੱਲੋਂ ਅਸੀਂ ਸਾਰੇ ਐਮਸੀ ਸਾਹਿਬਾਨ ਉੱਥੇ ਪਹੁੰਚੇ ਸੀ। ਪਰ ਜਦੋਂ ਮੰਤਰੀ ਜੀ ਉੱਥੇ ਆਏ ਨੇ ਤੇ ਜਦੋਂ ਉਹਨਾਂ ਨੇ ਸਾਨੂੰ ਬੈਠਣ ਲਈ ਕਿਹਾ ਤਾਂ ਸਾਨੇ ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਬੈਠ ਨਹੀਂ ਸਕਦੇ, ਕਿਉਂਕਿ ਤੁਹਾਨੇ ਅਧਿਕਾਰ ਸਾਨੂੰ ਦਿੱਤਾ ਹੀ ਨਹੀਂ, ਕਿਉਂਕਿ ਚਾਰ ਮਹੀਨੇ ਹੋਣ ਦੇ ਬਾਅਦ ਅੱਜ ਤੱਕ ਇਹੋ ਜਿਹਾ ਕੁਝ ਨਹੀਂ ਹੋਇਆ ਕਿਸੇ ਵੀ ਪਾਸੇ ਵੀ ਚਾਰ ਮਹੀਨੇ ਹੋ ਗਏ ਤੇ ਹਜੇ ਤੱਕ ਐਮਸੀਆਂ ਨੂੰ ਉਹਨਾਂ ਦਾ ਅਧਿਕਾਰ ਨਹੀਂ ਦਿੱਤਾ ਗਿਆ, ਨਾ ਹੀ ਕੋਈ ਸਹੁੰ ਚੁਕਾਈ ਗਈ। ਮਾਨਨੀय ਡੀਸੀ ਸਾਹਿਬ ਨੂੰ ਸਾਨੇ ਦੋ ਵਾਰੀ ਇਹ ਆਪਣੇ ਵੱਲੋਂ ਬੇਨਤੀ ਕਰਤੀ ਐਪਲੀਕੇਸ਼ਨ ਦੇ ਕੇ, ਤੇ ਡੀਸੀ ਸਾਹਿਬ ਵੱਲੋਂ ਇਹ ਸਾਨੂੰ ਪੂਰਾ ਆਸ਼ਵਾਸਨ ਸੀ ਵੀ ਮੈਂ ਇਸ ਦੇ ਕਾਰਵਾਈ ਕਰੂੰਗਾ ਵੀ ਤੁਹਾਨੂੰ ਸਹੁੰ ਚੁਕਾਈ ਜਾਵੇ, ਪਰ ਮੈਨੂੰ ਲੱਗਦਾ ਸਰਕਾਰ ਇਹ ਚਾਹੁੰਦੀ ਨਹੀਂ।
ਬਿਲਕੁਲ, ਇਹਨਾਂ ਦਾ ਚਾਵਲਾ ਸਾਹਿਬ ਦਾ ਕਹਿਣਾ ਕਿ ਸਰਕਾਰ ਨਹੀਂ ਚਾਹੁੰਦੀ ਕਿ ਐਮਸੀਆਂ ਨੂੰ ਸਹੁੰ ਚੁਕਾਈ ਜਾਵੇ। ਦੀਪਕ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਚਾਰ ਮਹੀਨੇ ਦਾ ਸਮਾਂ ਹੋ ਗਿਆ, ਤੁਸੀਂ ਵੀ ਸਹੁੰ ਚੱਕਣ ਨੂੰ ਦੇਖ ਰਹੇ ਹੋ ਅਤੇ ਜੋ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਉਡੀਕ ਕਰ ਰਹੇ ਨੇ ਕਿ ਤਾਂ ਅਸੀਂ ਐਮਸੀ ਸਾਹਿਬਾਨ ਤੋਂ ਕੰਮ ਲੈ ਸਕੀਏ?
ਮੈਂ ਪਹਿਲਾਂ ਇਹ ਕਹਿਣਾ ਚਾਹੁੰਦਾ, ਪਹਿਲਾਂ ਜਿਹੜੀ ਸਾਡੀ ਇਹ ਇਲੈਕਸ਼ਨ ਹੈ, ਪਹਿਲਾਂ ਹਾਈ ਕੋਰਟ ਦੇ ਹੁਕਮਾਂ ਨਾਲ ਇਹ ਇਲੈਕਸ਼ਨ ਹੋਈ ਸੀ। ਬੜੀ ਮੁਸ਼ਕਿਲ ਨਾਲ ਪਹਿਲਾਂ ਇਹ ਇਲੈਕਸ਼ਨ ਹੋਈ। ਫਿਰ ਜਦੋਂ ਇਹ ਇਲੈਕਸ਼ਨ ਹੋਈ, ਮੈਨੂੰ ਬਹੁਤ ਟਾਈਮ ਹੋ ਗਿਆ, ਲੰਬਾ ਟਾਈਮ ਕਮੇਟੀ ਨਾਲ ਜੁੜਿਆਂ ਨੂੰ। ਇਹ ਪਹਿਲਾ ਟਾਈਮ ਹੈ ਵੀ ਚਾਰ ਮਹੀਨੇ ਤੋਂ ਇਹਨਾਂ ਤੋਂ ਇੱਕ ਪ੍ਰਧਾਨ ਨਿਯੁਕਤ ਨਹੀਂ ਹੋਇਆ, ਜਿਹਦੇ ਨਾਲ ਸਾਰਾ ਸ਼ਹਿਰ ਦਾ ਕਾਰੋਬਾਰ ਸਾਰਾ, ਯਾਨੀ ਕਿ ਵਿਕਾਸ ਦੇ ਕੰਮ, ਸੀਵਰੇਜ ਦੇ ਕੰਮ, ਲੋਕਾਂ ਦੇ ਜੋ ਵੀ ਛੋਟੇ ਮੋਟੇ ਕੰਮ ਹੈ, ਸਾਰੇ ਠੱਪ ਪਏ ਨੇ। ਪ੍ਰਸ਼ਾਸਨ ਦਾ ਔਰ ਇਸ ਵੱਲ ਕੋਈ ਧਿਆਨ ਨਹੀਂ ਹੈ ਵੀ ਇਸ ਇਸ ਕੰਮ ਨੂੰ ਜਲਦੀ ਨਿਬੇੜੇ ਲਾਇਆ ਜਾਵੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਦੇ ਵੱਲੋਂ ਢਿੱਲਮੱਠ ਕੀਤੀ ਜਾ ਰਹੀ ਹੈ। ਸਾਡੇ ਨਾਲ ਸਰਪੰਚ ਸਾਹਿਬ ਹੁੰਦੇ ਸੀ ਪਰ ਹੁਣ ਐਮਸੀ ਬਣ ਗਏ ਨੇ। ਐਮਸੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਸਰਪੰਚੀ 'ਚ ਨਜ਼ਾਰਾ ਸੀ ਕਿ ਐਮਸੀ 'ਚ?
ਕਹਾਉਣ ਨੂੰ ਤਾਂ ਸਰਪੰਚ ਵਧੀਆ ਲੱਗਦਾ ਐਮਸੀ ਨੂੰ। ਐਮਸੀ ਵਾਲਾ ਨਜ਼ਾਰਾ ਤਾਂ ਹੁਣ ਸਰਕਾਰ ਨੇ ਜਮੀ ਤੁਹਾਨੂੰ ਪਤਾ ਖਰਾਬ ਕਰਤਾ। ਤੇ ਚਾਰ ਮਹੀਨੇ ਅੱਜ ਪੂਰੇ ਹੋ ਗਏ, ਇੱਕੀ ਦਸੰਬਰ ਨੂੰ ਸਾਡੀ ਚੋਣ ਹੋਈ ਸੀ, ਅੱਜ ਇੱਕੀ ਅਪ੍ਰੈਲ ਹੈ, ਪੂਰੇ ਚਾਰ ਮਹੀਨੇ ਹੋ ਗਏ ਤੇ ਸਾਰੇ ਅਸੀਂ ਤੁਰੇ ਫਿਰਦੇ ਹਾਂ, ਨਾ ਤਾਂ ਸਾਨੂੰ ਕੋਈ ਸਹੁੰ ਚੁਕਾਈ ਹੈ। ਬਲਕਿ ਅਸੀਂ ਦੋ ਵਾਰ, ਇੱਕ ਵਾਰ ਤਾਂ ਸਾਡੇ ਮਾਨਯੋਗ ਲੀਡਰ ਦੇ ਅਗਵਾਈ 'ਚ, ਸ੍ਰੀ ਵਿਜੇਂਦਰ ਸਿੰਗਲਾ ਜੀ ਦੀ ਅਗਵਾਈ 'ਚ ਅਸੀਂ ਸਾਰੇ ਕਾਂਗਰਸ ਦੇ ਐਮਸੀ ਵੀ ਮਿਲ ਚੁੱਕੇ ਹਾਂ ਡੀਸੀ ਸਾਹਿਬ ਨੂੰ, ਪਰ ਹਜੇ ਤੱਕ ਕੋਈ ਕੰਮ, ਕੋਈ ਇਹਨਾਂ ਨੇ ਸਹੁੰ ਚੁਕਾਉਣ ਦਾ ਸਾਨੂੰ ਅੱਜ ਐਂ ਹੋਇਆ ਸੀ ਸ਼ਾਇਦ ਵੀ ਸਾਨੂੰ ਬੁਲਾਇਆ ਗਿਆ। ਸਿਹਤ ਮੰਤਰੀ ਬਲਵੀਰ ਸਿੰਘ ਜੀ ਦੀ ਪ੍ਰਧਾਨਗੀ 'ਚ ਅੱਜ ਉਹ ਮੀਟਿੰਗ ਹੋ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਾਸਤੇ ਅੱਜ ਬੁਲਾਇਆ ਸਾਨੂੰ, ਪਰ ਸਾਨੂੰ ਇੰਝ ਸੀ ਵੀ ਸਾਡਾ ਕੰਮ ਸ਼ਾਇਦ ਸਹੁੰ ਸੂਹ ਚੁਕਾਉਣ ਦਾ ਹੋਵੇ, ਪਰ ਉੱਥੇ ਜਾ ਕੇ ਜਦੋਂ ਉਹਨਾਂ ਨੇ ਕਿਹਾ ਵੀ ਸਾਡਾ ਇਹ ਅੱਜ ਮੁੱਦਾ ਹੈ ਇਹ, ਅਸੀਂ ਫਿਰ ਉਦੋਂ ਵਾਕ ਆਊਟ ਕਰੇ ਵੀ ਕਿਉਂ ਨਹੀਂ ਸਾਨੂੰ, ਅਸੀਂ ਸੰਵਿਧਾਨਿਕ ਅਹੁਦੇ 'ਤੇ ਹਾਂ, ਸਾਨੂੰ ਕਿਉਂ ਨਹੀਂ ਸਹੁੰ ਚੁਕਾਈ ਜਾਂਦੀ। ਬਾਕੀ ਅੱਜ ਵੈਸੇ ਵੀ ਇੱਕੀ ਅਪ੍ਰੈਲ ਹੈ, ਸਿਵਲ ਸਰਵਿਸ ਡੇ ਹੁੰਦਾ ਇੱਕੀ ਅਪ੍ਰੈਲ ਨੂੰ, ਆਪਣਾ ਆਲ ਇੰਡੀਆ 'ਚ ਮਨਾਇਆ ਜਾਂਦਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਜੋ ਸਿਵਲ ਸਰਵਿਸ ਸਾਡੇ ਪ੍ਰਸ਼ਾਸਕ ਨੇ, ਮਾਨਯੋਗ ਡੀਸੀ ਸਾਹਿਬ, ਐਸਡੀਐਮ ਸਾਹਿਬ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਅੱਜ ਦਾ ਦਿਨ ਉਹ ਹੁੰਦਾ ਸਿਵਲ ਸਰਵਿਸ ਦਾ ਕਿ ਉਹ ਜੋ ਤੁਹਾਡੇ ਲੋਕਾਂ ਪ੍ਰਤੀ, ਪਬਲਿਕ ਪ੍ਰਤੀ ਤੁਹਾਡਾ ਕੰਮ ਹੈ, ਤੁਹਾਡੀ ਸੇਵਾ ਹੈ, ਉਹਨੂੰ ਯਾਦ ਕਰਨਾ। ਸੋ ਮੈਂ ਉਹਨਾਂ ਨੂੰ ਇਹੀ ਯਾਦ ਕਰਾਉਣਾ ਚਾਹੁੰਦਾ ਕਿ ਮਾਨਯੋਗ ਡੀਸੀ ਸਾਹਿਬ, ਐਸਡੀਐਮ ਸਾਹਿਬ, ਜੋ ਅਸੀਂ ਬੇਨਤੀ ਕਰਦੇ ਹਾਂ ਇੰਨੇ ਟਾਈਮ ਤੋਂ, ਚਾਰ ਮਹੀਨਿਆਂ ਤੋਂ, ਤੁਸੀਂ ਜੋ ਤੁਹਾਡੀ ਡਿਊਟੀ ਹੈ, ਸੰਵਿਧਾਨਿਕ ਡਿਊਟੀ, ਉਹਨੂੰ ਪੂਰਾ ਕਰਦੇ ਹੋ, ਜੋ ਸਾਡੀ ਸੰਵਿਧਾਨਿਕ ਜ਼ਿੰਮੇਵਾਰੀ ਹੈ ਉਹ ਸਾਨੂੰ ਦਿਓ। ਸੋ ਮੈਂ ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ।
ਜੀ ਬਿਲਕੁਲ, ਭਿੰਡਰ ਸਾਹਿਬ ਦਾ ਕਹਿਣਾ ਕਿ ਬੇਸ਼ੱਕ ਇਸ ਤੋਂ ਪਹਿਲਾਂ ਸਰਪੰਚ ਰਹੇ ਆ, ਪਰ ਚਾਰ ਮਹੀਨੇ ਦਾ ਸਮਾਂ ਹੋ ਗਿਆ, ਲੋਕਾਂ ਨੇ ਚੁਣੇ ਸੀ, ਪਰ ਹਾਲੇ ਤੱਕ ਸਰਕਾਰ ਪ੍ਰਸ਼ਾਸਨ ਦੇ ਵੱਲੋਂ ਸਹੁੰ ਤੱਕ ਨਹੀਂ ਚੁਕਾਈ ਗਈ। ਕਥੂਰੀਆ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਲੋਕ ਵੀ ਉਡੀਕ ਕਰ ਰਹੇ ਨੇ ਕਿ ਕਦੋਂ ਕਥੂਰੀਆ ਸਾਹਿਬ ਸਹੁੰ ਚੁੱਕਣ, ਕਦੋਂ ਕਮੇਟੀ ਬਣੇ, ਕਦੋਂ ਸਾਡੇ ਕੰਮ ਹੋਣ?
ਦੇਖੋ ਸਿੱਧੂ ਸਾਹਿਬ, ਪਹਿਲਾਂ ਵੀ ਦੱਸਿਆ ਕਿ ਚਾਰ ਮਹੀਨੇ ਤਕਰੀਬਨ ਹੋ ਗਏ ਇਲੈਕਸ਼ਨ ਹੋਈ ਨੂੰ। ਲੋਕਾਂ ਵੱਲੋਂ ਵਾਰ-ਵਾਰ ਸਾਨੂੰ ਕਿਹਾ ਜਾਂਦਾ ਵਾਰਡ ਦੇ ਕੰਮ ਨੇ, ਸਾਫ਼ ਸਫਾਈ ਨੂੰ ਲੈ ਕੇ, ਪਾਣੀ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ ਲੋਕਾਂ ਦੀਆਂ ਕੰਪਲੇਂਟਾਂ ਨੇ। ਸਭ ਤੋਂ ਵੱਡੀ ਜਿਹੜੀ ਦਿੱਕਤ ਆਉਂਦੀ ਹੈ ਕਿ ਜਿਹੜੇ ਅੱਜ ਆ ਰੂਟੀਨ ਵਰਕ ਵੇਲੇ ਲੋਕਾਂ ਨੂੰ ਜਦੋਂ ਆਧਾਰ ਕਾਰਡ ਵਗੈਰਾ ਕਿਸੇ ਚੀਜ਼ ਨੂੰ ਅਪਡੇਟ ਕਰਾਉਣਾ, ਤਾਂ ਸੰਵਿਧਾਨਕ ਤੌਰ 'ਤੇ ਤਾਂ ਜਿੰਨਾ ਚਿਰ ਅਸੀਂ ਸਹੁੰ ਨਹੀਂ ਚੱਕੀ, ਅਸੀਂ ਸਾਈਨ ਤੱਕ ਵੀ ਨਹੀਂ ਕਰ ਸਕਦੇ। ਉਹਦੇ ਕਰਕੇ ਤੁਹਾਨੂੰ ਪਤਾ ਕਿ ਸਾਡੇ ਅਸੀਂ ਤਾਂ ਸਿਰਫ ਲੋਕਾਂ ਦੀ ਲੜਾਈ ਲੜਦੇ ਹਾਂ, ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਅਸੀਂ ਸਿਰਫ ਲੋਕਾਂ ਦੀ ਲੜਾਈ ਲੜਦੇ ਹਾਂ ਕਿ ਹਾਂ ਸਾਨੂੰ ਸਹੁੰ ਚੁਕਾਓ ਤਾਂ ਜੋ ਅਸੀਂ ਲੋਕਾਂ ਨੇ ਜਿਹੜੇ ਲੋਕਾਂ ਨੇ ਸਾਨੂੰ ਚੁਣਿਆ, ਅਸੀਂ ਉਸ ਲੋਕਾਂ ਦੇ ਕੰਮ ਕਰਾਈਏ ਅਤੇ ਵਾਰਡ ਦੀ ਸਫਾਈ ਦਾ, ਸੀਵਰੇਜ ਦਾ, ਪਾਣੀ ਦਾ, ਜੋ ਵੀ ਕਿਸੇ ਤਰ੍ਹਾਂ ਦੀ। ਵੈਸੇ ਤਾਂ ਅਸੀਂ ਕਹਿੰਦੇ ਕਿ ਸਾਡਾ ਵਾਰਡ ਸਾਡਾ ਪਰਿਵਾਰ, ਪਰ ਮੈਨੂੰ ਲੱਗਦਾ ਜਿੰਨਾ ਚਿਰ ਸਾਨੂੰ ਸਹੁੰ ਨਹੀਂ ਚੁਕਾਈ ਜਾਂਦੀ ਤਾਂ ਅਸੀਂ ਹਾਲੇ ਤੱਕ ਪਰਿਵਾਰ ਸਾਂਭਣ ਦੇ ਕਾਬਿਲ ਨਹੀਂ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਰਕਾਰ ਦੇ ਵੱਲੋਂ ਚਾਰ ਮਹੀਨੇ ਦਾ ਸਮਾਂ ਹੋ ਗਿਆ, ਪਰ ਹਾਲੇ ਤੱਕ ਜੋ ਸੰਗਰੂਰ ਦੇ ਵਿੱਚ ਉਨੱਤੀ ਐਮਸੀ ਚੁਣੇ ਗਏ ਸੀ, ਉਹਨਾਂ ਨੂੰ ਸਹੁੰ ਤੱਕ ਨਹੀਂ ਚੁਕਾਈ ਗਈ। ਉਹ ਕਹਿੰਦੇ ਨੇ ਕਿ ਅਸੀਂ ਆਪਣੇ ਜੋ ਵਾਰਡ ਦੇ ਲੋਕ ਨੇ ਉਹਨਾਂ ਨੂੰ ਕੀ ਜਵਾਬ ਦਈਏ, ਅਸੀਂ ਕੰਮ ਕਿਤੋਂ ਕਰਾਈਏ? ਸਾਡੇ ਕੋਲ ਲੋਕ ਮੋਹਰਾਂ ਲਵਾਉਣ ਆਉਂਦੇ ਨੇ, ਪਰ ਜਦੋਂ ਸਹੁੰ ਨਹੀਂ ਚੁੱਕੀ ਤਾਂ ਅਸੀਂ ਮੋਹਰ ਕਿਸ ਤਰ੍ਹਾਂ ਲਾਈਏ?